ਵੀ ਹੁਣ ਵਿਆਹ ਦੀ ਡੇਟ ਫਿਕਸ ਕਰਨੀ ਆ ਤੇ ਆਪਾਂ ਹਾਂ ਮੈਂ ਬਸ ਤੁਹਾਡੇ ਕੋਲ ਆਉਣਾ ਘੰਟੇ ਡੇਢ ਘੰਟੇ ਤੱਕ ਹੋ ਸਕਦਾ ਦੋ ਘੰਟੇ ਤੱਕ।
ਅੱਛਾ।
ਮੈਨੂੰ ਕੁਛ ਸੁਣਦਾ ਨਹੀਂ ਗਾ ਇਹਨਾਂ ਨਾਲ ਕੀਤਾ
ਸਾਡੇ ਕੋਲ ਐਕਸਪੀਰੀਅੰਸ ਆ ਵਿਆਹਾਂ ਦੇ।
ਆਹੋ ਅਸੀਂ ਕੀਤੇ ਸਾਰੇ ਵਿਆਹ
ਜ਼ਿੰਮੇਵਾਰੀ ਇਹਨਾਂ ਨੂੰ ਦੇਤੀ ਵਿਆਹ
ਹਾਂ ਸਾਡੇ ਕੋਲ ਐਕਸਪੀਰੀਅੰਸ ਤੇਰੇ ਕੋਲ ਕੋਈ ਐਕਸਪੀਰੀਅੰਸ ਨਹੀਂ ਵਿਆਹ
ਹੀ ਐਕਸਪੀਰੀਅੰਸ ਹੈਗਾ
ਵਿਆਹ ਵਾਲੇ ਮੁੰਡੇ ਨੂੰ ਕੋਈ ਪਤਾ ਨਹੀਂ ਤਾਂ ਮੈਂ ਕੀ ਕਰਨਾ ਜ਼ਿੰਮੇਵਾਰੀਆਂ ਇਹਨਾਂ ਨੂੰ ਦਿੱਤੀਆਂ।
ਦਾ। ਹਾਂ ਸਾ
ਬਾਲੀਆਂ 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 ਮੁਬਾਰਕਾਂ ਤੇ ਪਰਮਾ ਹਾਂ ਪਰਮਾਤਮਾ ਚਲੋ ਖੁਸ਼ੀ ਦੇ ਦਿਨ ਲੈ ਕੇ ਆਵੇ ਤੇ ਆਪਾਂ ਖੁਸ਼ੀ ਨਾਲ ਨਿਬੜੇ ਸਾਰਾ ਕੰਮ।
ਉਹ ਤੁਹਾਨੂੰ ਵੀ ਦੋਨਾਂ ਨੂੰ ਬਹੁਤ ਬਹੁਤ ਹਾਂ ਨਿਬੜੇ।
ਕਰਨੀ
ਨਾ ਨਾ ਨਹੀਂ ਪੀਣ ਵਾਲੇ ਬੰਦੇ ਨੂੰ ਆਏ ਨਾ
ਮਤਲਬ ਟੈਂਟ ਵਾਲੇ ਡੈਕੋਰੇਸ਼ਨ ਵਾਲੇ
ਨਹੀਂ ਨਹੀਂ ਉਹ ਤਾਂ ਜਿਹੜੀ ਖਾਣ ਪੀਣ ਨੂੰ ਚੀਜ਼ ਬਣੀ
ਕਰੋ ਪੀਣ ਵਾਲਾ ਜਿਹਨੇ ਪੀਣੀ ਆ
ਪਰ ਉਦੋਂ ਪਹਿਲਾਂ ਰਿੰਗ ਸਰਮਣੀ ਵਾਲਾ ਸੱਟ ਦਾਂਗੇ
ਖਾਣੀ ਪੀਣੀ ਹੀ ਆ
ਹੁਣ ਜਿਹਨੇ ਨਹੀਂ
ਵਲੌਗ ਰਿੰਗ ਸਰਮਣੀ ਵਾਲਾ ਵਲੌਗ ਪਾਉਣਾ
ਹਾਂ ਰਿੰਗ ਰਿੰਗ ਸਰਮਣੀ ਵਾਲਾ ਪਾਵਾਂਗੇ।
ਪੀਣ ਵਾਲੇ ਤਾਂ ਪੀਣ ਵਾਲਾ ਕਰਦਾ
ਪੂਰਾ ਯਕੀਨ ਹੋ ਜਾਏਗਾ ਤੁਹਾਨੂੰ।
ਤੇ ਲਓ ਵੀ ਮਿੱਤਰੋ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੁਹਾਨੂੰ ਪਤਾ ਹੀ ਰੌਲਾ ਪੈ ਚੁੱਕਿਆ ਵਿਆਹ ਵਾਲਾ। ਤੇ ਮੈਂ ਵੀ ਹੁਣ ਤਿਆਰ ਤਿਉਰ ਹੋ ਕੇ ਮੈਂ ਕਿਤੇ ਗਿਆ ਸੀਗਾ ਹੁਣੇ ਘਰੇ ਆਇਆ ਵਾਂ। ਤੇ ਮੈਂ ਤੁਹਾਨੂੰ ਗਾਂਹ ਜਾ ਕੇ ਵਿਖਾਉਣਾ ਵਾਂ। ਜਿਹਦਾ ਵਿਆਹ ਉਹਨੂੰ ਕੋਈ ਪੁੱਛ ਨਹੀਂ ਪਏ ਇਕੱਲੇ ਡਿਸਕਸ਼ਨ ਕਰੀ ਜਾਂਦੇ ਗੁੱਗੂ ਮੋਟ ਸਾਰੇ ਆਪਸੀ ਵੀ ਪਤਾ ਨੀ ਕੀ ਚਲਾਈ ਚੁਲੀ ਜਾਂਦੇ ਮੈਨੂੰ ਪੁੱਛਿਆ ਨਹੀਂਗਾ ਤੁਹਾਨੂੰ ਜਾ ਕੇ ਵਿਖਾਉਂਦੇ ਆ ਕੀ ਰੌਲਾ ਪਿਆ ਹੋਇਆ ਵਾ। ਤੇ ਮੈਨੂੰ ਫੋਨ ਆਇਆ ਬਸ ਕੱਲਾ ਇਹਨਾਂ ਦਾ ਕੋਈ ਗੱਲ ਕਰਨੀ ਆ ਜਾ ਕੇ ਵੇਖਦੇ ਗੱਲ ਕੀ ਕਰਦੇ ਆ। ਇਹਨੂੰ ਵੀ ਪੁੱਛਾਂਗੇ ਟੈਨਸ਼ਨ ਨਾ ਲੈ ਬਾਕੀ ਆਜੋ ਮਿਲਦੇ ਆ ਲੈ ਕਿਵੇਂ ਟੌਰ ਨਾਲ ਖੜੇ ਹੋਏ। ਉਹ ਵਿਆਹ ਵਾਲੇ ਵਿਆਹ ਵਾਲੇ ਮੁੰਡੇ ਨੂੰ ਪੁੱਛੋ ਪਹਿਲਾਂ ਕੀ ਗੱਲਬਾਤ ਹੋ ਰਹੀ ਆ।
ਤੈਨੂੰ ਨਹੀਂ ਪੁੱਛਣ ਜੋਗੇ ਕਿ ਆਸ
ਆ ਜਿਹਦਾ ਵਿਆਹ ਉਹਨੂੰ ਵੀ ਪੁੱਛੋ ਤੁਸੀਂ ਹੈ ਨਾ ਕੀ ਗੱਲ ਆ
ਮੈਨੂੰ ਕੁਛ ਸੁਣਦਾ ਨਹੀਂ ਗਾ ਇਹਨਾਂ ਨਾਲ ਕੀਤਾ
ਸਾਡੇ ਕੋਲ ਐਕਸਪੀਰੀਅੰਸ ਆ ਵਿਆਹਾਂ ਦੇ।
ਆਹੋ ਅਸੀਂ ਕੀਤੇ ਸਾਰੇ ਵਿਆਹ
ਜ਼ਿੰਮੇਵਾਰੀ ਇਹਨਾਂ ਨੂੰ ਦੇਤੀ ਵਿਆਹ
ਹਾਂ ਸਾਡੇ ਕੋਲ ਐਕਸਪੀਰੀਅੰਸ ਤੇਰੇ ਕੋਲ ਕੋਈ ਐਕਸਪੀਰੀਅੰਸ ਨਹੀਂ ਵਿਆਹ
ਹੀ ਐਕਸਪੀਰੀਅੰਸ ਹੈਗਾ
ਵਿਆਹ ਵਾਲੇ ਮੁੰਡੇ ਨੂੰ ਕੋਈ ਪਤਾ ਨਹੀਂ ਤਾਂ ਮੈਂ ਕੀ ਕਰਨਾ ਜ਼ਿੰਮੇਵਾਰੀਆਂ ਇਹਨਾਂ ਨੂੰ ਦਿੱਤੀਆਂ।
ਦਾ। ਹਾਂ ਸਾਡੇ ਤੇ ਰਹਿਣੀਆਂ।
ਤੂੰ ਤੂੰ ਕੱਲਾ ਆਪਦੀ ਬਸ ਉਹ ਆਊਟਫਿਟ ਤੇ ਧਿਆਨ ਦੇਣਾ ਆਊਟਪੁੱਟ ਵਧੀਆ ਬਣਵਾਉਣੀ ਬਾ
ਕੀ
ਚਾਚੇ ਦੀ ਵੀ ਨਹੀਂ ਜ਼ਿੰਮੇਵਾਰੀ ਰਹਿਣੀ ਕਿਉਂਕਿ ਇਹ
ਕਿਆ
ਜ਼ਿੰਮੇਵਾਰੀ ਆ ਦੱਸਾਂ ਗੱਲ ਕੀ ਆ ਨਹੀਂ ਨਹੀਂ ਅੱਜ
ਵੀ ਆਊਟ ਹੋ ਜਾਂਦੀਆਂ ਗੱਲਾਂ ਮੁੜ ਕੇ ਤੜਕੇ ਤੜਕੇ ਠਾਉਣੇ ਔਖੇ ਆ
ਇਹ ਨਾ ਰਾਤ ਨੂੰ ਗੱਲ ਹੋਰ ਹੋਵੇ ਸਵੇਰ ਨੂੰ ਹੋਰ ਹੋਵੇ।
ਨਹੀਂ ਨਹੀਂ ਮੇਰੀ ਗੱਲ ਸੁਣੋ ਜ਼ਿੰਮੇਵਾਰੀ ਦੇਣੀ ਆਪਾਂ ਮੁੰਡਿਆਂ ਮੁੰਡਿਆਂ ਨੂੰ ਸਾਰਿਆਂ ਨੂੰ।
ਨਹੀਂ ਆ ਇਹ ਕਿਉਂ ਆ ਮੁੰਡਾ ਵਾ ਇੱਧਰ ਵੀ ਆ।
ਇੱਧਰ ਵੀ ਮੁੰਡਾ ਆ ਵੀ ਮੁੰਡਾ ਆ ਵੀ ਮੁੰਡਾ ਸਾਰੇ ਮੁੰਡਿਆਂ ਨੂੰ
ਤੇ ਤੁਸੀਂ ਕੀ ਡਿਸਕਸ਼ਨ ਕੀ ਕੀਤੀ ਆ ਕੀ ਕਹਿਣਾ ਚਾਹੋਗੇ?
ਇੱਧਰ ਕਿੱਥੇ ਮੈਨੂੰ ਇਹਨਾਂ ਨੂੰ ਮੈਂ ਪਹਿਲਾਂ ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਸਹੁੰ ਪਾਉਣੀ ਮੈਂ ਕਿਹਾ ਫਾਲਤੂ ਕਿਤੇ ਨਾ ਜਾਇਓ।
ਤੇ ਵੱਡੀ ਮੇਨ ਜ਼ਿੰਮੇਵਾਰੀ ਦੇਣੀ ਆ ਵੱਡੀ ਜ਼ਿੰਮੇਵਾਰੀ ਦੱਸਾਂ ਆਪਾਂ ਕਿਹਨੂੰ ਦੇਣੀ ਆ ਵੱਡੀ ਜ਼ਿੰਮੇਵਾਰੀ ਸੌਣ ਦੀ ਜ਼ਿੰਮੇਵਾਰੀ ਦੇਣੀ ਆਪਾਂ ਗੁਰਕੀਰਤ ਕੱਲੇ ਨੂੰ।
ਇੱਕ ਦਿਨ ਗਿਆ ਤੇ ਟਾਈਮ ਆਪਣਾ ਕੱਢ ਦੇ ਇਹਨਾਂ ਨੂੰ
ਹਾਂ
ਸੌਣ ਦਾ ਤੇਰਾ ਕੰਮ ਸਾਰਾ ਉਹ ਸੌਂਗਾ ਠੀਕ ਆ।
ਹਾਂ
ਉਹ ਸੁੱਤਾ ਰਹੂਗਾ ਸਾਡਾ ਬੰਦਾ
ਕੋਈ ਟੈਨਸ਼ਨ ਨਹੀਂ ਲੈਣੀ ਵੀ ਨਹੀਂ ਸੌਂਦਾ
ਲਓ ਜੀ ਹੁਣ ਵਿਆਹ ਦੀਆਂ ਗੱਲਾਂ ਕਰਦੇ ਹੋਣੇ ਆ, ਵਿਆਹ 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 ਬਸ ਇਧਰੋਂ ਨਿਕਲੇ ਵਿਆਹ ਉਧਰੋਂ ਨਿਕਲੇ ਵਿਆਹ ਮੈਸੀ ਬਹੁਤ ਆਈ ਜਾਂਦੇ
ਵਿਆਹ ਐਵੇਂ ਦੀ ਚੀਜ਼ ਆ ਜਦੋਂ ਨਾਮ ਲੈ ਦਈਏ ਨਾ ਚਾਚੀ ਚਲੋ। ਆ ਮੈਂ ਵੀ ਘਰ ਐਕਸਪੀਰੀਅੰਸ ਮੋਟੇ ਦੇ ਆਮਣੇ ਜਦੋਂ ਕਹਿ ਰਹੀ ਨਾ ਵਿਆਹ ਉਹ ਐ ਹੀ ਟਾਈਮ ਲੰਘ ਜਾਂਦਾ ਜੀ ਤੇ
ਦਿਨ ਦਿਨ ਤਾਂ ਲੰਘ ਜਾਂਦੇ ਭੱਜੇ ਜਾਂਦੇ ਆ
ਦੇਣੇ ਦੋ
ਹੁਣ ਦਿਨ ਦਿਨ ਉਵੇਂ ਦੇ ਆ ਗਏ ਆ। ਆਪਾਂ ਵਿਆਹ ਮੇਰੇ ਹਿਸਾਬ ਨਾਲ ਧੁੰਦ ਧੁੰਦ ਪੈਣ ਲੱਗ ਪਈ ਆ। ਬਾਕੀ ਤਿਆਰੀਆਂ ਚੱਲੇ ਚਾਚਾ ਕਹਿੰਦਾ ਟੈਂਟ ਮਗਰ ਵੀ ਲਾਉਣਾ ਵਾ।
ਤੇ ਕਰਨਾ
ਉਹ ਮਗਰ ਵੀ ਲਈ ਟੈਂਟ ਲਾਉਣਾ ਲੈ ਮੱਝਾਂ 'ਚ।
ਮੱਝਾਂ ਜਦੋਂ ਮਰਜ਼ੀ ਲਾਉਣਾ ਉਹ ਆਪਾਂ ਨਾ ਕਵਰ ਕਰਕੇ ਉਹਨਾਂ ਥਾਂ ਬਹਿਣ ਵਾਸਤੇ ਪਾਉਣਾ
ਮੱਝਾਂ 'ਚ ਟੈਂਟ ਲਾਉਣ ਨੂੰ ਫਿਰਦਾ ਏ ਰੋਕਣਾ ਪੈਣਾ ਏ
ਡੈਡੀ ਆਹ ਥਾਂ ਬਹੁਤ ਜ਼ਿਆਦਾ ਲੰਮੀ ਆ ਇਹ।
ਵਧੀਆ ਚੱਲ ਇੱਥੇ
ਚਾਚੇ ਦੇ ਯਾਰ ਬੇਲੀ ਆਉਣੇ ਹੋਣੇ ਸੱਚ।
ਹਾਂ।
ਇਹਨਾਂ ਨੂੰ ਕੰਟਰੋਲ ਕਰਨਾ ਪੈਣਾ ਹਨਾ
ਨਹੀਂ ਮੇਰੇ ਮੇਰੇ ਯਾਰ ਬਲੇ ਇੱਕ ਚਾਰ ਹੀ ਆ ਬਸ।
ਪੈਗ ਸ਼ੈਗ ਲਾਉਂਗੇ ਤੁਸੀਂ?
ਬਾ ਉਹ ਪੈਗ ਸ਼ੈਗ ਲਾਉਂਦੇ ਨਹੀਂ ਨਾ ਆਪਾਂ ਲਾਉਣਾ।
ਵਾਹ ਜੀ ਵਾਹ ਵਾਹ ਜੀ ਵਾਹ ਕੱਲੇ
ਲੈ ਨਹੀਂ ਸਕਦੇ ਤੁਸੀਂ ਆਹ ਤਾਂ ਝੂਠ ਆ ਆ ਸ਼ਰੇਆਮ ਝੂਠ ਕਿ ਨਹੀਂ
ਮਿੱਠਾ ਮਿੱਠਾ ਹੱਸ ਰਹੇ ਜਿਹੜਾ
ਨਹੀਂ ਨਹੀਂ ਉਹ ਨਹੀਂ ਯਾਰ ਕੋਈ ਚੱਕਰ ਵਾਲੀ ਗੱਲ ਨਹੀਂ
ਝੂਠ ਨਾ ਆਹ ਚਾਚੀ ਨੂੰ ਪੁੱਛ ਇਹ ਝੂਠ ਹੀ।
ਇਹ ਬਿਲਕੁਲ ਝੂਠ ਆ ਛੇ ਕੁ ਵਜੇ
ਮੈਂ ਪੈਗ ਲਾਉਂਗਾ ਪਤਾ ਕਦੋਂ ਲਾਉਣਾ
ਓਏ
ਸ਼ੁਰੂ ਹੋ ਜਾਣਾ ਆਪਾਂ ਤਾਂ
ਰਾਤ ਨੂੰ 10 11 ਵਜੇ ਤੋਂ ਬਾਅਦ 10 ਵਜੇ ਤੋਂ ਬਾਅਦ।
ਦਾਵੇ ਤੋਂ ਬਾਅਦ ਨਹੀਂ ਨਹੀਂ
ਬਸ ਸਵੇਰ ਨੂੰ ਉੱਠੇ ਨਾ ਜਿਹੜਾ ਲੈ ਵਿਆਹ ਤੇ ਜਾਣ ਨੂੰ ਸਵੇਰੇ ਬਰਾਤ ਆਣੀ ਹੋਵੇ ਡੈਡੀ ਮੈਂ ਮੈਂ ਤਾਂ ਲੇਟ ਸੁੱਤਾ ਹੈਗਾ ਲੇਟ ਪੈਗ ਲਾਏ।
ਉਹ ਗੱਲ ਤਾਂ ਸੁਣ ਗੱਲ ਤਾਂ ਸੁਣ ਮੈਂ ਤੈਨੂੰ ਦੱਸਦਾ। ਉਹਨਾਂ ਟਾਈਮ ਕਰ ਹੀ ਸੁੱਕੇ ਮਾਲ ਤੇ ਦੇਣਾ।
ਖੜੇ ਵੀ ਦੋਵੇਂ
ਲੈ ਆ ਵੇਖ ਲਾ ਵੇ ਬਰਾਬਰ ਹੀ ਖੜੇ ਉਹਨੇ ਹੀ ਲਾਉਣਾ ਵਾ।
ਦੋਵੇਂ ਬਰਾਬਰ ਖੜੇ ਆ।
ਉਹਨੇ ਹੀ ਲਾਉਣਾ ਹੀ ਆ
ਕਿਉਂਕਿ ਦਾਵੇ ਤੋਂ ਬਾਅਦ ਕਈ ਵਾਰ ਆਵੇ ਤੋਂ ਬਾਅਦ
ਇੱਕ ਮਿੰਟ ਹੁਣ ਆ ਚਲੋ ਹੁਣ ਤਾਂ ਜ਼ਿੰਮੇਵਾਰੀ ਆਪਣੇ ਆਪ ਦੀ ਘਰੇ ਆਈ ਨਹੀਂ ਆ ਤੇ ਲੋਕਾਂ ਦੇ ਘਰੇ ਆਪਾਂ ਪ੍ਰੋਗਰਾਮ ਕਰਦਾ ਜ਼ਿੰਮੇਵਾਰੀ ਕਿੱਡੀ ਸਮਝੀ ਆਪਾਂ ਇੱਕ ਉੱਧਰ ਕਦੇ ਲਾਇਆ ਦੱਸ ਦੇ।
ਹਾਂ ਨਾ
ਆਪਦੇ ਘਰੇ ਖੁਸ਼ੀ ਜ਼ਿਆਦਾ ਹੁੰਦੀ ਨਾ ਚੱਕ
ਕਦੇ ਜੋਗ
ਆ ਖੁਸ਼ੀ ਖੁਸ਼ੀ
ਦਈਏ ਕੰਮ ਮੁੰਡਾ ਵਿਆਹੁਣਾ ਅਕਸਰ
ਆਪਣੇ ਘਰੇ ਆਪਣੇ ਘਰੇ ਗਿਆ ਆ ਗਿਆ ਮੋਟਾ ਚਾਚਾ।
ਇਹ ਇਹ ਵੇਖੋ ਇਹ ਅਮਨ ਦੇ ਵਿਆਹ 'ਚ ਕੀ ਕੀਤਾ ਇਹਨੇ?
ਆ ਗਿਆ ਆ ਜਾ ਚਾਚਾ ਜੀ ਉਹ ਐ ਹੋ ਜਾਂਦਾ ਨਾ
ਇਹ ਟਾਈਮ ਨਾਲ ਹੀ ਲੱਗ ਗਿਆ ਸੀ ਪੀਣ ਨੂੰ। ਇਹਨੇ 5 ਵਜੇ ਕਰਨੀ ਸੌਣ ਦਿੱਤੇ ਸੀ।
ਹਾਂ
ਕਿਹਨੇ
ਇਹਨੇ
ਜ਼ਿੰਮੇਵਾਰੀ ਆ ਆਸਟ੍ਰੇਲੀਆ ਪ੍ਰਾਹੁਣਾ ਆ ਜਾਣਾ ਭਾਜੀ ਨਾਲ ਹੋ ਗਈ ਗੱਲ ਭੈਣ ਹੋਣਾ ਨਾਲ
ਆ ਉਹਨੇ ਆਉਣਾ ਭਾ ਪ੍ਰਾਹੁਣੇ ਨੇ ਵੀ ਆਏ ਨਾ
ਨਹੀਂ ਮੈਂ ਤਾਂ ਕਿਹਾ ਇੱਕ ਦੋ ਤਿੰਨ ਤੇ
ਭਾਜੀ ਕਹਿੰਦਾ
ਉਹ ਮੈਨੂੰ ਕਾਹਤੋਂ ਗਿਣੀ ਜਾਂਦੇ
ਚੌਥੇ ਭਾਜੀ।
ਹੂੰ
ਤੁਹਾਨੂੰ ਨਹੀਂ ਆ ਨੂੰ
ਨਹੀਂ ਨਹੀਂ ਮੁੰਡੇ ਤਾਂ ਬਹੁਤ ਜ਼ਿਆਦਾ ਵਧੀਆ।
ਚਾਹੁੰਦਾ ਨਾ ਗਿਣੇ ਮੈਨੂੰ ਕੀ ਪਤਾ ਲਾ ਲੈਣੇ ਪੈਗ
ਹਾਂ ਇਹ ਵੇਲਾ
ਸਰਕਲ
ਮੈਂ ਦੱਸਾਂ
ਤੁਹਾਨੂੰ ਤਾਂ ਗਿਣਨਾ ਹੀ ਨਹੀਂ
ਸਾਰਾ ਹੀ।
ਫੇਰ ਉਹੀ ਗੱਲ ਹੁਣ ਜਿਵੇਂ ਆ ਆ ਗਿਆ
ਤੇ ਜ਼ਿੰਮੇਵਾਰੀ ਦਵਾਂਗੇ ਪੈਗ ਨਾਲ ਮੁੰਡੇ ਨੂੰ
ਜਿਹੜੇ ਬੰਦੇ ਨੇ
ਹਾਂ
ਤੂੰ ਆ ਗਿਆ
ਪੈਗ ਲਾਉਣਾ ਉਹਨੂੰ ਤਾਂ ਗਿਣਨਾ ਹੀ ਨਹੀਂ ਵਿੱਚ।
ਆਪਣੇ ਇੱਕ ਗੱਲ ਹੈਗੀ ਮੰਨਣ ਜੋਗਾ ਆਪਾਂ ਗਵਾਂਢੀਆਂ ਦੇ ਵਿਆਹ 'ਚ ਨਾ
ਹੁਣ ਜੇ ਸਿਮਰਨ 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 ਸਿਮਰਨਜੀਤ ਕੜਿਆਲ ਵਾਲਾ ਕਹਿਣਾ ਆ ਜਾ ਬਸ ਫਿਰ ਉਹ ਐ ਲਾਉਂਦਾ ਲਾਉਂਦਾ ਬੰਦਾ ਫਿਰ ਇੰਨੀ
ਉਹ ਤੇ ਆ ਉਹਨੇ ਤਾਂ ਪਹਿਲਾਂ ਲਾਉਣਾ ਪੈਗ
ਐਂ ਗੱਲ ਕਰ ਐਂ ਗੱਲ ਕਰ ਪਿੱਛੇ ਪੈਗ ਲਾਉਣਾ ਚੱਲ
ਸਖਰਾਜ ਹੋ ਗਿਆ ਐ ਹੋ ਗਿਆ ਲੈ ਐ ਸਖਰਾਜ ਹੋ ਗਿਆ ਲੈ ਹਲੇ ਬਾਈ ਮੋਹਣਾ ਹੋ ਗਿਆ।
ਇੰਨੀ ਨਹੀਂ ਬੰਦਾ ਜੇ ਇੰਨੀ ਨਹੀਂ ਬੰਦਾ ਲਾਉਣ ਲੱਗ ਪਿਆ ਕਿੱਥੇ ਪਹੁੰਚ ਜਾਣੀ ਗੱਲ
ਹਾਂ ਜੀ
ਹਾਲੇ ਤੇ ਛੱਡ ਕਿਹੜੇ ਕਿਹੜੇ ਬੰਦੇ ਗਣਾਈ ਜਾਈਏ ਜਿੱਲਾ ਜਿੱਲਾ ਦੇ ਲਾ।
ਬਾਕੀ ਹੁਣ ਤਾਂ ਨਾਲ ਦੀ ਨਾਲ ਕੰਟੀਨਿਊਟੀ ਜਿਹੀ ਵਲੌਗ
ਨਹੀਂ ਯਾਰ ਬਦਨਾਮ ਨਾ ਸਾਰਿਆਂ ਨੂੰ ਕਰੋ ਨਾ ਨਾ
ਨਹੀਂ ਨਹੀਂ ਬਦਨਾਮ ਨਹੀਂ ਕਰਦੇ
ਮਤਲਬ ਟੈਂਟ ਵਾਲੇ ਡੈਕੋਰੇਸ਼ਨ ਵਾਲੇ।
ਨਹੀਂ ਪੀਣ ਵਾਲੇ ਬੰਦੇ ਨੂੰ ਆਏ ਨਾ ਕਰੋ ਵੀ ਪੀਣ ਵਾਲਾ ਜਿਹਨੇ ਪੀਣੀ ਆ
ਨਹੀਂ ਨਹੀਂ ਉਹ ਤਾਂ ਜਿਹੜੀ ਖਾਣ ਪੀਣ ਨੂੰ ਚੀਜ਼ ਬਣੀ ਖਾਣੇ ਪੀਣ ਹੀ ਆ
ਪਰ ਉਦੋਂ ਪਹਿਲਾਂ ਰਿੰਗ ਸਰਮਣੀ ਵਾਲਾ ਸੱਟ ਦਾਂਗੇ ਵਲੌਗ ਰਿੰਗ
ਹੁਣ ਜਿਹਨੇ ਨਹੀਂ
ਹਾਂ ਰਿੰਗ ਰਿੰਗ ਸਰਮਣੀ ਵਾਲਾ ਪਾਵਾਂਗੇ।
ਸਰਮਣੀ ਵਾਲਾ ਵਲੌਗ ਪਾਉਣਾ।
ਪੀਣ ਵਾਲੇ ਤਾਂ ਬਦਨਾਮ ਕਰਤਾ ਗੁੱਗੂ ਪੀਣ ਵਾਲੇ ਤਾਂ ਬਦਨਾਮ ਕਰਤਾ।
ਪੂਰਾ ਯਕੀਨ ਹੋ ਜਾਏਗਾ ਤੁਹਾਨੂੰ। ਹੂੰ।
ਸੋਫੀਆਂ ਨਾਲੋਂ ਵੱਧ ਖਿਲਾਰੇ ਤਾਂ ਵੈਸ਼ਨੂੰ ਪਾਉਂਦੇ ਹੁੰਦੇ ਆ।
ਕਿਉਂ? ਅਸੀਂ ਕਿਹੜਾ ਲੱਤਾਂ ਮਾਰਨੀਆਂ ਟੈਂਟ 'ਚ?
ਕਿਉਂ ਨਹੀਂ ਕੋਈ ਵੈਰਾਈਟੀ ਨਹੀਂ ਛੱਡਣੀ ਇਹਨਾਂ ਨੇ ਤਾਂ ਪੈਗ ਲਾ ਲਿਆ ਚੱਲ ਇਹਨਾਂ ਕਿਹੜਾ ਇੱਕ ਅੱਧਾ ਵੀ ਚਿਕਨ ਵਗੈਰਾ ਖਾ ਲਓ ਤੇ ਚੱਲ ਪੈ ਜਾਓ ਇਹਨਾਂ ਤਾਂ ਕੋਈ ਵੈਰਾਈਟੀ ਨਹੀਂ ਛੱਡਣੀ।
ਹਾਂ ਹਾਂ
ਵੈਰਾਈਟੀ ਨਹੀਂ ਅਸੀਂ ਤਾਂ ਧਿਆਨ ਰੱਖਣਾ।
ਵੈਰਾਈਟੀਆਂ ਬਣਨੀਆਂ ਬਣਦੀਆਂ ਹੀ ਸਾਰੀਆਂ ਸੋਫੀ ਬੰਦੇ ਆਸਤੇ ਹੁੰਦੇ
ਫਿਰ ਉਂਗਲਾਂ ਤੇ ਗਿਣਨਾ ਵੀ ਕਿਹੜੀ ਕਿਹੜੀ
ਮੈਂ
ਰੱਜੇ ਬੰਦੇ ਆਸਤੇ
ਰਹਿ ਗਈ ਆ
ਮੈਂ ਅੱਜ ਸ਼ਰਤ ਲਾ ਕੇ ਕਹਿ ਦੇਣਾ ਵਲੌਗ 'ਚ ਨਾ ਤੜਕੇ ਸਬਜ਼ੀ ਲੈਣ ਚੋਂ ਪੈਗ ਵਾਲਾ ਬੰਦਾ ਉੱਠ ਕੇ ਨਹੀਂ ਜਾ ਸਕਦਾ।
ਤਾਂ ਦਹੀਂ ਹੁੰਦਾ ਇਕੱਲਾ ਉਹ ਲੈ ਇਹਦੇ ਲਈ ਲਾਈ ਆ
ਤੇ ਤੁਸੀਂ ਆਵੇ ਹਾਂ ਤੇ ਦੋ
ਆ ਫਿਰ ਉਹੀ ਗੱਲ ਆ ਨਾ
ਸੋਫੀ ਆਵੇ ਬਸ ਸੋਫੀ ਜਾਣੇ ਆ ਇਹ ਇਹ ਵੀ ਸੁੱਤੇ ਰਹਿਣੇ ਭਾਜੀ ਨਾਲ
ਇਹਨੂੰ ਤੇ ਗੁਰਕੀਰਤ ਨੂੰ ਤੇ ਛੱਡ ਜਾਣਾ। ਹਾਂ
ਇਹਨਾਂ ਨੂੰ ਮੰਜਾ ਪੈਕ ਲੱਭ ਦੇਣਾ ਗੁਰਕੀਰਤ ਨੂੰ
ਹੀ ਹਾਂ ਵਿਆਹ ਤੇ ਨਹੀਂ ਨਾ ਲਿਆ ਸਕਦਾ ਗਾਨਾ ਲਾ ਕੇ ਰਹਿਣਗੇ
ਤੇ ਮੈਂ ਤਾਂ ਜਾਣਾ ਮੇਰਾ ਵਿਆਹ ਹੋਊਗਾ ਮੈਂ ਬਾਹਲਾ ਨਹੀਂ ਜਾਣਾ ਬਾਹਰ ਵਿਆਹ ਵਾਲਾ ਮੁੰਡਾ ਬਾਹਲਾ ਨਹੀਂ ਜਾਂਦਾ ਹੁੰਦਾ ਬਾਹਰ।
ਸਾਡਾ ਜਵਾਈ ਹੈ ਨਾ ਨਾ ਆਸਟ੍ਰੇਲੀਆ ਵਾਲਾ ਪ੍ਰਾਹੁਣੇ ਨੇ ਸਾਰਾ ਸਾਂਭ ਲੈਣਾ ਤੁਹਾਨੂੰ ਦੋਨੇ ਸਾਰਿਆਂ ਨੂੰ ਵਿੱਚ ਬਣ ਕੇ ਉਹ ਕੰਮ ਕਰ ਲੈਣਗੇ ਭਰਾਵਾ ਉਹਨੂੰ ਅਸੀਂ ਨਹੀਂ ਨਾ ਪੀਣ ਦੇਣਾ ਉਹਨੂੰ ਸਪੈਸ਼ਲ ਕਮਰਾ ਇੱਕ ਵੈਸ਼ਨੂੰ ਵਾਲਾ ਹੀ ਦੇਣਾ ਜਿੱਥੇ ਜਿੱਥੇ ਵੈਸ਼ਨੂੰ
ਉਹ ਵੀ ਪੈਗ ਲਾ ਲੈਂਦਾ ਨਾ ਉਹ ਵੀ ਸੌਣਾ ਉਹਨੂੰ ਟੈਟ ਕਰਤਾ ਸੀ ਇਹਨੇ ਪਿਛਲੀ ਵਾਰੀ ਉਹ ਵਿਚਾਰਾ ਕਵੇ ਮੈਂ ਹੀ ਕਰਾਂ।
ਜਿਹਦੇ ਬਾਬੇ ਦੀ ਫੋਟੋ ਲੱਗੀ ਹਣ ਵਾਹਿਗੁਰੂ ਵਾਹਿਗੁਰੂ ਆਵਾਂਗੇ
ਨਹੀਂ ਨਹੀਂ ਚਲੋ ਉਹ ਚਾਚਾ ਵੀ ਹੈਗਾ ਜੱਸਾ ਇਹ ਇਹ ਇਹ
ਨਹੀਂ ਉਹ ਤਾਂ ਹੈਗੇ
ਇਹ
ਉੱਠ ਇਹਨੇ ਇਹਨੇ
ਆ ਮੇਨ
ਜ਼ਿੰਮੇਵਾਰ ਚਾਚਾ ਹੈਗਾ ਅੱਜ।
ਮੇਨ ਬੰਦਾ ਜਦ ਜ਼ਿੰਮੇਵਾਰ ਹੈ
ਚਾਚੇ ਨੇ ਜ਼ਿੰਮੇਵਾਰੀ ਸਮਝ ਲੈਣੀ
ਯਾਰ ਆਪਾਂ ਜਾਣਾ ਮੋਗਾ ਸਮਾਨ ਲੈਣ ਸਿੱਧਾ ਜੀ।
ਉਹ ਹੀ ਉੱਥੋਂ ਹੀ ਹੋਰ ਕਿਤੋਂ ਤਾਂ ਘਾਟਾ ਹੀ ਬੜਾ ਆਪਾਂ ਦਾ।
ਮੋਗੇ ਸਿੱਧਾ
ਫਰੂਟ ਫਰਾਟ ਦਾ ਜੋ ਲੈਣਾ ਉੱਥੋਂ ਕਿਤੇ ਦੇਣਾ ਬਸ
ਹਾਂ।
ਉਹ ਸਾਰਿਆਂ ਨਾਲੋਂ ਬੈਸਟ ਚੀਜ਼ ਆ
ਢਾਈ ਮਹੀਨੇ ਪਏ ਅਜੇ ਭਰਾਵੋ ਢਾਈ ਮਹੀਨੇ ਤਿੰਨ ਮਹੀਨੇ।
ਤੂੰ ਦੋ ਦਿਨ ਲੰਘ ਗਿਆ। ਦੋ
ਭਰਾਵਾ
ਅੱਜ
ਦਿਨ ਲੰਘ ਗਿਆ
ਆਪਾਂ
ਪਤਾ ਕੀ ਆ ਇਹਨਾਂ ਨੂੰ ਤਾਂ ਤਾਂ ਦੱਸਿਆ ਜ਼ਿੰਮੇਵਾਰੀ ਇਹਨਾਂ ਨੇ ਨੇੜੇ ਜਿਹੇ ਆਣ ਕੇ ਆਖਿਆ ਹੁਣ ਨਹੀਂ ਕੀਤਾ ਕਿਹਨੂੰ ਕਿਹਨੂੰ ਜ਼ਿੰਮੇਵਾਰੀ ਦਿੱਤੀ ਇਹ ਸਮਝਣਗੇ ਬਰਾਬੜਾ ਉੱਠਿਆ ਕਰਨਗੇ ਰਾਤ ਨੂੰ
ਨਹੀਂ ਨਹੀਂ ਇਹ ਤੇ ਵਿਆਹ ਸਮਝਣ ਦੀ ਤਾਂ ਲੋੜ ਹੀ ਨਹੀਂ ਕਹਿਣ ਤੋਂ ਬਿਨਾਂ ਹੀ ਕਰ ਲੈਣਾ। ਇਹ ਤਾਂ ਕਰ ਹੀ ਲੈਣਾ
ਸਾਡੇ ਮੁੰਡੇ ਦਾ ਵਿਆਹ ਜੀ ਸਾਨੂੰ ਗੋਡੇ ਗੋਡੇ ਚਾ
ਲੈ ਬਸ
ਇਹਨੂੰ ਹੀ ਜਾ ਉਹ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰ ਉਹ ਗਾਣਾ ਲਾਉਣਾ ਹੁਣ।
ਤੁਸੀਂ ਕਹੋ ਇਹ ਗੱਲ ਤੁਸੀਂ ਕਹੋ ਮੈਂ ਦੱਸਦਾ। ਗਾਣਾ ਗਲਤ ਗਾਇਆ ਗਿਆ। ਲਓ ਵੀ ਮਿੱਤਰੋ ਸੋ
ਸਾਡੇ ਮੁੰਡੇ ਦਾ ਵਾ ਪਰਚਾ ਦਰਜ ਕਰਾਂਗੇ ਉਹ ਕੰਮ ਨਹੀਂ ਕਰਨਾ ਬਾਕੀ।
ਨਹੀਂ ਪਰਚਾ ਪਰਚਾ ਦਰਜ ਨਹੀਂ ਕਰਾਉਣਾ ਆਪਾਂ ਮਾੜਾ ਜਿਹਾ ਸਹੀ ਸਲਾਮਤ ਵਿਆਹ ਕੱਢ ਲਈਏ।
ਆ ਹਾਂ ਸਹੀ ਸਲਾਮਤ। ਸੋ ਚੈਨਲ ਨੂੰ
ਇਹਨੇ ਆਪਣੀ ਤਿਆਰੀ ਆ।
ਕਰੋ ਸਬਸਕ੍ਰਾਈਬ
ਸਬਸਕ੍ਰਾਈਬ ਕਰ ਲਓ ਕਿਉਂਕਿ ਕੰਟੀਨਿਊਟੀ ਬਲੌਗ ਆਉਣੇ ਪਹਿਲੀ ਵਾਰੀ ਹੋਊਗਾ ਇਹ ਲਗਾਤਾਰ ਬਲੌਗ ਆਊਗਾ।
ਹੁਣ ਵਿਆਹ ਹੀ ਹੋਣੇ ਵਿਆਹ ਵਿਆਹ ਹੀ ਵਿਆਹ ਹੁਣ
ਬਾਕੀ
ਆਂਦਾ ਸਮਝ ਵੇਖਦਾ ਕੁੜੀ ਲੱਭਦੀ ਫਿਰਦੀ ਅਜੇ
ਹਾਂ
ਲੈ ਗੁੱਗੂ ਲਈ ਕੁੜੀ ਲੱਭ ਲੈਣੀ।
ਭਲਾ ਲੱਭ ਵੀ ਰਹੀ ਆ ਮੈਂ ਵੀ ਨਹੀਂ ਪਤਾ।
ਚਾਚੀ ਨੇ ਬਤਾ ਦੇਣਾ ਮੈਨੂੰ
ਲਓ ਮਿੱਤਰੋ ਇਹ ਇਹ ਵਿਆਹ ਦੀ ਸ਼ਾਪਿੰਗ ਹੋ ਰਹੀ ਆ ਵਿਆਹ ਦੀ ਵੀਰੇ।
ਠੀਕ ਆ ਓਕੇ ਕੰਗ੍ਰੈਚੁਲੇਸ਼ਨ
ਹਾਂ ਵਧਾਈਆਂ ਦੇ ਦੇ। ਹਾਂ ਕੰਗ੍ਰੈਚੁਲੇਸ਼ਨ ਦੇ ਦੋ। ਠੀਕ ਆ ਕਿਹੜੀ ਵਧੀਆ ਲੱਗੀ?
ਆ ਲਾਈਟ ਵਾਲੀ।
ਵਿਆਹ ਨੂੰ ਇੰਨਾ ਟਾਈਮ ਪਰ ਸ਼ਾਪਿੰਗ ਪਹਿਲਾਂ ਸ਼ੁਰੂ ਕਰਤੀ ਐ ਮੋਟੇ।
ਚਾਹੀਦਾ ਆ, ਹੁਣ ਤੋਂ ਕਰ ਲੱਗਾ ਕਿ ਦਿਨ ਤਾਂ ਬਈ ਮਿੰਟੋ ਮਿੰਟ ਹੀ ਲੰਘ ਜਾਣੇ ਆ। ਤੈਨੂੰ ਦੱਸਿਆ ਦਿਨ ਤਾਂ ਭੱਜੇ ਹੀ ਜਾਣੇ ਆ।
ਦੋ ਮਹੀਨੇ ਆਰੇ ਲੈ
ਦੋ ਢਾਈ ਮਹੀਨੇ ਲੱਗੇ ਬਾਕੀ।
ਬਈ ਫੇਰ ਦਿਨ ਦੱਸਤਾ ਸ਼ਾਪਿੰਗਾਂ ਚਾਹੀਦਾ
ਆਹ ਭਰਾ ਨੇ ਬਹੁਤ ਫਾਇਦਾ ਕੀਤਾ ਜੁੱਤੀ 'ਚ 4000 ਦਾ ਨਾ। 4000 ਦਾ ਫਾਇਦਾ ਆਪਦੇ ਬਾਈ ਨੇ ਉਹ ਕਰਤਾ ਸੀ ਉਹਦੇ 'ਚ।
ਇਹ ਚ ਕਿੰਨਾ ਕਰੇਗਾ ਬਈ?
ਇਹਦੇ ਤੇ ਕੋਈ ਨਹੀਂ ਦੇਖ ਲਾ
ਇਹਦੇ 'ਚ ਵੀ ਕਰ ਦੂ ਭਰਾ ਆਪਣਾ। ਮੈਨੂੰ ਆਇਆ ਫੋਨ ਉਹ ਤਾਂ ਫਰੈਸ਼ ਤੇ ਵੀ ਇਹਨਾਂ ਡਿਸਕਾਊਂਟ ਜਦੋਂ ਫੋਨ ਲਾਏ।
ਹਾਂ ਹਾਂ ਮੈਂ ਕੀਤਾ ਸੀ ਤੁਹਾਨੂੰ ਉਹ ਆਪਣੇ ਮੈਂਬਰਸ਼ਿਪ ਸੀਗੀ ਤੁਹਾਡੀ।
ਉਹ ਕੀ ਹਿਸਾਬ ਸੀ ਉਹਨਾਂ ਦਾ ਡਿਸਕਾਊਂਟ ਅੱਛਾ। ਫਾਇਦਾ ਹੈ ਬਾਈ।
ਪੂਰਾ।
ਕਿੰਨੇ ਦੀ ਹੈ
ਇਹਦੇ ਚ ਬਰਾਊਨ ਹੈ ਇਹ ਵੀਰੇ 18000 ਇਹਦਾ ਫਾਇਦਾ ਕਰਕੇ ਬਾਹਰ ਜਾਣੀ ਆ। ਇਹ ਫਾਇਦੇ ਤੋਂ ਵੀ ਬਾਹਰ ਜਾਣੀ ਆ ਫਾਇਦਾ ਕਰ ਵੀ ਲਈਏ ਤਾਂ।
ਇਹ ਤਾਂ ਫਾਇਦਾ ਕਰਕੇ ਵੀ ਥੋੜੀ ਮਹਿੰਗੀ ਪੈਣੀ। ਪਾਣੀ ਤੇ ਪੀ ਲੈਣ ਦੇ ਤਾਂ ਦੋ ਮਿੰਟ ਰੁਕ ਜਾਣ।
ਸਾਹ ਸੁੱਕ ਜਾ
ਸਹੀ ਆਪਣੇ ਕੋ ਸ਼ੂ ਸ਼ਾਈਨਰ ਵਾਲੀਆਂ ਹੋਣਗੀਆਂ ਡੱਬੀਆਂ ਐਕਸਟਰਾ
ਇਹਦੇ ਇਹਦੇ ਜਾਏਗਾ ਬਰਾਊਨ ਨਹੀਂ ਵੀਰੇ ਆਊਗਾ
ਲੰਘਦਾ ਪਾਣੀ ਕਿ ਨਹੀਂ?
ਉਹਨਾਂ ਦੱਸੀ ਕਿੰਨੇ ਦੀ ਆ। ਇਹਦਾ ਨਾਂ ਲੈਣ ਵਾਲੀਆਂ ਗੱਲਾਂ ਕਰਦੀਆਂ। ਪਰ ਉਧਰ 16 ਦੀ ਲੈ ਗਏ ਆਪਾਂ। ਮੈਂ 2000 ਫਰਕ ਦੀ ਚੀਜ਼ ਦਾ ਹੈ?
ਯਾਰ ਦੋ ਉਹਨਾਂ ਫਾਇਦਾ ਕਰ ਦੂਗਾ। ਉਹਨਾਂ ਦਾ ਫਾਇਦਾ ਕਰ ਦੂ।
16 ਲੈ ਕੇ 2000 ਦਾ ਫਾਇਦਾ ਤਾਂ ਹੋਊਗਾ।
ਸੋਹਣੀ ਆ ਕਰਦੇ ਡੰਗ।
ਕਰ ਦਈਏ।
ਹੋਰ।
ਚੱਲ ਵਿਆਹ 'ਚ ਹੀ ਆ। ਉਹ ਵਿਆਹ 'ਚ ਦਾ ਟਾਈਮ ਪਿਆ ਜੇ ਵਿਆਹ 'ਚ ਦਾ ਟਾਈਮ ਸਭ ਟਾਈਮ ਪਿਆ ਵਿਆਹ 'ਚ ਤਾਂ ਜੀ।
ਆਹੋ ਖਾਤੇ 'ਚ ਹੋ ਜਾਣੀ ਸਾਰੀ।
ਪਹਿਲਾਂ ਝੁੱਗਾ ਚੜ
ਇਕੱਠੇ ਲੱਖ ਲਾ ਲੇਗਾ ਤਾਂ ਸੌਖਾ ਹੈ 20 ਹਜ਼ਾਰ ਕਰਦੇ।
ਮੈਨੂੰ ਮੈਨੂੰ ਆਹ ਸੋਹਣੀ ਲੱਗੀ ਆਹ ਜਿਹੜੀ ਪਰ ਇਹਦੇ ਚ ਬਰਾਊਨ ਜੇ ਮਿਲ ਜਵੇ ਸ਼ੇਪ ਵੇਖ
ਕਿਹੜੀ? ਹਾਂ ਕੋਟ ਪੈਂਟ ਨਾਲ।
ਹਾਂ।
ਉਹ ਤਿੱਖੀ ਨਹੀਂ ਚੱਲਦੀ।
ਨਹੀਂ ਯਾਰ ਆਪਦਾ ਤਾਂ ਆ ਦਹੀਂ ਜੱਜੂ ਨਹੀਂ ਭਰਾ। ਹੁਣ ਵਿਆਹ ਦੀ ਸ਼ਾਪਿੰਗ ਵਿਆਹ ਦੀ ਸ਼ਾਪਿੰਗ ਹੁਣ ਵਿਆਹ ਦੀ ਸ਼ਾਪਿੰਗ ਕਰਨੀ ਵਿਆਹ ਦੇ ਕੱਪੜੇ ਕੁਪੜੇ ਲੈਣੇ ਹੀ ਆ।
ਜਾ ਕੇ ਆਇਆ ਮੈਂ ਕੱਲ ਜਾ ਕੇ ਆਉਂਦਾ ਹੈ
ਵਿਚੋਲਾ ਸਾਡਾ ਲਊਗਾ ਤੇ ਅਸੀਂ ਵੀ ਲਵਾਂਗੇ ਹੀ।
ਤੇ ਜੇ ਵਿਚੋਲਾ ਤਾਂ ਘਰੇ ਨਹੀਂ ਆਇਆ ਤੇ ਕੱਪੜੇ ਕਿੱਥੋਂ ਲੈ ਲਈਏ?
ਨਹੀਂ ਵਿਚੋਲਾ ਆਉਂਦਾ ਘਰੇ ਬਸ ਅੱਜ ਬਾਬਾ ਸਾਹਿਬ ਕਰਕੇ ਮਾਂ ਕਿਹਦਾ
ਮੈਨੂੰ ਨੀ ਮੈਂ ਮੈਨੂੰ ਯਕੀਨ ਜਿਹਾ ਨਹੀਂ ਲੱਗਦਾ ਸਾਨੂੰ ਇਹ ਬਸ ਕਰ ਕੁਰ ਕੇ ਤੇ ਹੁਣ ਆਪ ਨਿਕਲ ਗਿਆ ਵਿੱਚੋਂ।
ਮੈਂ ਪੰਜ ਵਾਰੀ ਪੁੱਛ ਰਹੀ ਹਾਂ ਸਰਫਰਾਜ਼ ਮੈਂ ਸੱਚੀ ਵਿਆਹ ਵੀਰੇ ਦਾ ਵਿਆਹ ਆ ਰਿਹਾ ਸੱਚੀ ਦਿਖਾਏਗਾ ਵਿਆਹ ਕੀ?
ਹਾਂ ਆਹ ਤਾਂ ਭਾਬੀ ਕਿਹੜਾ ਆਉਂਦੀ ਆ? ਚਲ ਵੀਰਾ ਨਹੀਂ ਤੇ ਭਾਬੀ ਆ ਜੇ ਗੱਡੀ ਆਉਂਦੀ ਚਲਾਉਣੀ ਭਾਬੀ ਨੂੰ।
ਉਹ ਨਹੀਂ ਆਈ ਰਾ ਆਈ ਰਾਤ ਵੀ ਲੇਟ ਹੋ ਗਏ ਮੈਂ ਬਾਹਰ ਲੇਟ ਹੋ ਗਏ ਉੱਥੋਂ।
ਅੱਛਾ।
ਹਾਂ ਰਾਤ ਵੀ ਲੇਟ ਹੋ ਗਏ ਨਹੀਂ ਤਾਂ ਰਾਤ ਹੀ ਆਇਆ ਨਹੀਂ
ਮੈਨੂੰ ਤਾਂ ਲੱਗਦਾ ਤੁਸੀਂ ਜ਼ਿੰਮੇਵਾਰੀ ਬੜੀ ਨਿਭਾਉਣੀ ਆ ਵਿਆਹ ਵਿਚੋਲੇ ਪੁਣੇ ਦੀ ਮੈਨੂੰ ਦੱਸਦਾ ਦਿਸਦਾ।
ਹਾਏ ਹਾਏ ਟਾਈਮ ਵਿਚੋਲਪੁਰੇ ਹਜੇ ਟਾਈਮ ਬਹੁਤ ਪਿਆ ਨਾ ਤਾਂ ਕਰਕੇ ਉਹ ਵੀ ਅਜੇ ਤਾਂ ਚੱਲ ਟਾਈਮ ਹੈਗਾ ਦੋ ਤਿੰਨ ਮਹੀਨੇ ਪਏ ਆ
ਬਹੁਤ ਜੇ ਸਟਾਰਟਿੰਗ ਤਿੰਨ ਮਹੀਨੇ ਕਾਹਦੇ ਹੁੰਦੇ ਆ? ਆਹ ਤਾਂ ਧੁੰਦ ਬੜੀ ਅੱਜ ਅਸੀਂ 12 ਵਜੇ ਤੋਂ ਪਹਿਲਾਂ ਆਪਾਂ ਨਿਕਲਣਾ ਨਹੀਂ ਘਰੋਂ ਬਾਹਰ।
ਆਇਆ ਤਾਂ ਤੁਹਾਨੂੰ ਚ ਮਹੀਨੇ ਪਹਿਲਾਂ ਨਿਕਲ ਜਾਂਦੇ ਆ।
ਆਹ 15 20 ਦਿਨ ਤਾਂ ਆਏ ਨਿਕਲ ਜਾਣੇ ਆ।
ਤੁਹਾਨੂੰ ਤਾਂ ਪਤਾ ਨਹੀਂ ਲੱਗਦਾ ਸਹੀ ਗੱਲ।
ਹਾਂ ਕਿਵੇਂ ਹੁਣ 10 11 ਵਜੇ ਆਪਾਂ ਨਿਕਲਣਾ ਕੰਬਲਾਂ ਚੋਂ ਬਾਹਰ ਨਿਕਲਣਾ ਫਿਰ।
ਵਿਚੋਲੇ ਨਾਲ ਗੱਲ ਕਰਨ ਮੰਮੀ ਵੇ ਇੱਧਰ ਕਿਵੇਂ?
ਵਿਚੋਲੇ ਨੂੰ ਮਸਾਂ ਹੀ ਕਿਤੇ ਅੰਦਰ ਫੋਨ ਤੇ ਆਇਆ ਵਾ ਉਹਦਾ ਠੰਡ ਬੜੀ ਲੱਗਦੀ ਕੰਬਲ ਚ ਮਸਾਂ ਕੱਢਿਆ ਵਿਚੋਲੇ। ਇਹਦਾ
ਤੇ ਡਰ ਲੱਗ ਗਿਆ ਹੁਣ।
ਵਿਆਹ ਵਿਆਹ ਇਹਨੇ ਕਰਾਉਣਾ ਤੇ ਹੁਣ ਵਿਚੋਲੇ ਦੇ ਮਾਂ ਮਗਰ ਪੈਰੀਂ ਹੱਥ ਲਾਈ ਦੇ ਆ ਇਹ ਨੇੜੇ ਗੱਲ ਕਰਕੇ ਨਹੀਂ ਰਾਜੀ।
ਤੇ ਵਿਚੋਲਾ ਤਾਂ ਕੋਲ ਹੀ ਨਹੀਂ ਆਉਂਦਾ ਗਾ।
ਵਿਚੋਲਾ ਆਊਗਾ ਤੇ ਤਾਂ ਹੀ ਆ।
ਉਹ ਮੈਂ ਕੱਲ ਲੇਟ ਹੋ ਗਿਆ ਥੋੜਾ ਜਿਹਾ ਨਹੀਂ ਮੈਂ ਰਾਤ ਆਉਣਾ। ਸੀ ਮਾਤਾ ਤੇ ਸਾਰੀ ਗੱਲ- ਮੈਂ ਜਾ ਆਇਆ।
ਇਹ ਅੱਗੇ ਅੱਗੇ ਵਿਚੋ- ਇਹ ਵਿਚੋਲੇ ਦੇ ਪਿੱਛੇ ਪਿੱਛੇ ਵਿਚੋਲਾ ਅੱਗੇ ਅੱਗੇ।
ਮੈਂ ਜਾ ਆਇਆ ਮਾਤਾ ਅੱਜ ਮੈਂ ਤੁਹਾਨੂੰ ਦੱਸਣਾ ਸੀਗਾ ਮੈਂ ਕੱਲ ਜਾ ਕੇ ਆਇਆ ਸੀਗਾ ਜਲੰਧਰ।
ਅੱਛਾ।
ਹਾਂ ਤੇ ਸਾਰੀ ਗੱਲਬਾਤ ਕਿਰਾ ਹੋ ਗਈ ਆ।
ਅੱਛਾ ਜੀ।
ਤੇ ਵੀ ਹੁਣ ਵਿਆਹ ਦੀ ਡੇਟ ਫਿਕਸ ਕਰਨੀ ਆ।
ਅੱਛਾ।
ਤੇ ਆਪਾਂ ਹਾਂ ਮੈਂ ਬਸ ਤੁਹਾਡੇ ਕੋਲ ਆਉਣਾ ਘੰਟੇ ਡੇਢ ਘੰਟੇ ਤੱਕ ਹੋ ਸਕਦਾ ਦੋ ਘੰਟੇ ਤੱਕ।
ਤੇ ਨਹੀਂ
ਕਿਵੇਂ?
ਨਹੁੰ ਮੇਰੀ ਨੇ ਰੁੱਸ ਜਾਣਾ ਵਾ।
ਹਮ, ਕੋਈ ਨਹੀਂ ਰੁੱਸਦਾ।
ਚੱਲ ਠੀਕ ਆ ਫਿਰ। ਤੇ ਨਹੁੰ ਤੋਂ ਬਿਨਾਂ ਵਿਆਹ ਕਾਹਦਾ ਵਾ?
ਹਾਂਜੀ ਹਾਂ।
ਇਹ ਨਾ ਹੋਵੇ ਟਾਈਮ ਦੇ ਟਾਈਮ ਨਹੁੰ ਕਵੇ ਜਿੰਨਾ ਚਿਰ ਮੈਂ ਤਾਂ ਲਹਿੰਗਾ ਰਹਿ ਗਿਆ ਮੇਰਾ ਮੇਰਾ ਫੇਸ਼ੀਅਲ ਰਹਿ ਗਿਆ।
ਨਹੀਂ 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 ਕੁਝ ਨਹੀਂ ਰਹਿੰਦਾ ਤੇ ਕੋਈ ਚੱਕਰ ਨਹੀਂ ਹੈ।
ਹੂੰ।
ਤੇ ਬਾਕੀ ਆ ਗਿਆ ਮੈਂ ਤਾਂ ਦੋ ਕੁ ਘੰਟੇ ਤੱਕ ਬਾ- ਆਪਣਾ ਦੂਜਾ ਉਹਨਾਂ ਵੱਲੋਂ ਸਾਰੀ ਕੇਰਾਂ ਉਹਨਾਂ ਨੇ ਡਿਸਕਸ ਕਰ ਲਈ ਆ ਦਿਨ ਆਪਾਂ ਨੂੰ ਦੇਤੇ ਆ ਵੀ ਇਸ ਡੇਟ ਤੋਂ ਇਸ ਡੇਟ ਤੱਕ ਤੁਸੀਂ ਵੀ ਜਿੰਨੇ ਵੀ ਜਿ- ਜਿਸ ਡੇਟ ਤੇ ਵੀ ਤੁਸੀਂ ਖੁਸ਼ ਹੋ ਤਾਂ ਉਹਨਾਂ ਨੇ ਆਪਾਂ ਨੂੰ ਉਹ ਡੇਟਾਂ ਦੇ ਦਿੱਤੀਆਂ ਨੇ।
ਠੀਕ ਹੈ। ਹਾਂ। ਚਲੋ ਠੀਕ ਆ। ਫਿਰ ਡੇਟ ਨਹੀਂ ਆਪਾਂ ਅੱਜ ਦੱਸਦੇ ਕਿਸੇ ਨੂੰ ਵੀ।
ਤੇ ਬਾਕੀ ਤੇ ਇਹਨੂੰ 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 ਇਹ- ਇਹਦਾ ਕਿਵੇਂ ਮੂੰਹ ਸੁੱਜਿਆ ਹੋਇਆ ਸੀਗਾ? ਪਹਿਲਾਂ ਤਾਂ ਹੁਣ ਪਹਿਲਾਂ ਤਾਂ ਅਸੀਂ ਮਿੰਨਤਾਂ ਕੱਢਦੇ ਰਹੇ ਹਾਂ ਹੁਣ ਇਹਨੂੰ ਹੁਣ ਇਹ ਤੋਂ ਕਢਾਓ।
ਆ ਤੇ ਹੁਣ ਛੇਤੀ ਪੈ ਗਈ ਆ। ਹੁਣ ਉਹਦਾ ਸੁਖਰਾਜ ਬਾਈ ਫੋਨ ਨਹੀਂ ਚੱਕਦਾ ਮੇਰਾ।
ਆਹੋ ਨਹੀਂ ਹੁਣ ਤੇ ਜਿਹੜੇ ਮੇਰਾ ਨਹੀਂ ਚੱਕਦਾ ਸੀ ਉਦੋਂ।
ਆਹੋ ਪਰ ਪਰ ਲੈਣਾ ਹੀ ਬਦਲਾ ਤਾਂ ਤੂੰ ਲੈਣਾ ਹੀ ਸੀ ਇਹਦੇ ਤੋਂ। ਹੁਣ ਇਹਨੂੰ ਲੋੜ ਆ ਤਦ ਫੋਨ ਚੱਕਦਾ ਨਾ।
ਹਾਂ।
ਆਹ ਸ਼ਾਪਿੰਗ ਸ਼ੂਪਿੰਗ ਕਰਨੀ ਫਿਰ ਕੱਪੜਿਆਂ ਦੀ ਹੁਣ ਵਿਚੋਲੇ ਵੱਲ ਵੀ ਹੋਣਾ ਵਾ।
ਤੇ ਵਿਚੋ- ਵਿਚੋਲਿਆਂ ਨੂੰ ਦੇਈਦਾ ਹੁੰਦਾ ਵਿਚੋਲਿਆਂ ਤੋਂ ਲਈਦਾ ਥੋੜਾ ਹੁੰਦਾ।
ਇੱਧਰ ਲੈਣਾ ਵਾ।
ਪਹਿਲਾਂ ਵਿਚੋਲੇ ਹੱਥ ਝਾੜਦੇ ਹੁੰਦੇ ਆ ਤੇ ਫਿਰ ਲੈਂਦੇ ਹੁੰਦੇ ਆ।
ਚੱਲ ਮੈਂ ਵਿਚੋਲਾ ਘੱਟ ਤੇ ਭਾਈ ਵੱਡਾ ਜ਼ਿਆਦੇ ਆ।
ਹਾਂ।
ਹਾਂ ਨਹੀਂ ਭਰਾ ਦਾ ਰੋਲ ਬਣਾਉਣਾ ਵਿਚੋਲੇ ਵਿਚਾਲੇ ਦਾ ਨਹੀਂ ਕਹਿਣਾ ਕੋਈ ਕੋਈ ਵੀ।
ਉਹ ਤਾਂ ਚੱਲ ਹੁਣ ਉਹ ਤਾਂ ਰਸਮੀ ਇੱਕ ਚੀਜ਼ ਹੈਗੀ ਹੁਣ ਕਿਸੇ ਨੂੰ ਤਾਂ ਬਣਨਾ ਹੀ ਪੈਂਦਾ ਹੁੰਦਾ ਵਾ।
ਨਹੀਂ ਉਹ ਰਸਮ ਨਿਭਾਤੀ ਹੁਣ ਰਸਮ ਨਿਭਾਤੀ ਆ ਬਸ ਉਹ ਖਤਮ ਆ।
ਹਾਂ ਚਲੋ ਆਪਾਂ ਤਾਂ ਮੈਂ ਤਾਂ ਮੈਂ ਤਾਂ ਮਾਤਾ ਅਹ ਭਰਾ ਵਾਲਾ ਰੋਲ ਵੀ ਬਣਾ ਨਿਭਾਤਾ ਇਹਦਾ ਦੋਸਤਾਂ ਵਾਲਾ ਰੋਲ ਵੀ ਨਿਭਾਤਾ ਠੀਕ ਆ।
ਹਾਂ। ਉਹ ਸਾਰੇ ਰਿਸ਼ਤੇ ਪੁੱਤ ਹੁਣ ਗਏ ਹੁਣ ਤਾਂ ਸਿਰਫ ਭਰਾ ਭਰਜਾਈ ਦਾ ਰਹਿ ਗਏ।
ਸਾਰੇ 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 ਰਿਸ਼ਤੇ ਨਿਭਾਤੇ ਕਿਰਾ ਵਿਚੋਲੇ ਵਾਲਾ ਵੀ ਨਿਭਾਤਾ।
ਹਾਂ ਤੇ ਹੁਣ ਭਰਾ ਭਰਜਾਈ ਦਾ ਰੋਲ ਨਿਭਾਉਣਾ ਵਾ।
ਹਾਂ ਹੁਣ ਕਿਰਾ ਬਾਕੀ ਚਲੋ ਤੁਹਾਨੂੰ ਬਾਹਲੀਆਂ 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 ਮੁਬਾਰਕਾਂ।
ਉਹ ਤੁਹਾਨੂੰ ਵੀ ਦੋਨਾਂ ਨੂੰ ਬਹੁਤ ਬਹੁਤ।
ਤੇ ਪਰਮਾ ਹਾਂ ਪਰਮਾਤਮਾ ਚਲੋ ਖੁਸ਼ੀ ਦੇ ਦਿਨ ਲੈ ਕੇ ਆਵੇ ਤੇ ਆਪਾਂ ਖੁਸ਼ੀ ਨਾਲ ਨਿਬੜੇ ਸਾਰਾ ਕੰਮ।
ਹਾਂ।
ਇਹਨੂੰ ਕਹੋ ਵੀ ਹੁਣ ਇਹਨੂੰ ਕਹੋ ਵੀ ਉਹ ਬੇਸਣ ਵਾਲਾ ਕੀ ਹੁੰਦਾ ਉਹ ਬਟਨਾ ਬੁਟਨਾ ਜਾਂ ਲਾ ਲਾ ਕੇ ਮਤਲਬ ਮੋਟਾ ਜਿਹੜਾ ਮੂੰਹ ਤੇ ਭਰਭਰਾ ਜਿਹਾ ਬਣਿਆ ਰਹਿਣਾ ਸਾਰਾ ਕੁਝ ਸੈੱਟ ਹੋ ਜਾਂਦਾ।
ਨਿਬੜੇ ਵਿਆਹ ਤੋਂ ਬਾਅਦ ਜਾਣਾ। ਚੱਲ ਆ ਆਪਾਂ ਦੋਵੇਂ ਬਟਨਾ ਮਾਂ ਪੁੱਤ ਕਰਾਂਗੇ ਤੇ ਤੇ।
ਵੇਲਾ ਮਜ਼ਾਕ ਕਰਦਾ।
ਭਰਾ ਨੂੰ ਮਜ਼ਾਕ ਆ ਜੇ ਭਾਬੀ ਨੇ ਤਾਂ ਕਰਨੀ ਕਰਨਾ ਸੀ ਪਹਿਲਾਂ ਭਰਾ ਕਰੀ ਜਾਂਦਾ।
ਮਜ਼ਾਕ ਨਹੀਂ ਨਹੀਂ ਮਜ਼ਾਕ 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 ਤਾਂ ਜ਼ਰੂਰੀ ਆ। ਮੈਂ ਮੈਂ ਜਾ ਸਕਦਾ ਉਹ ਨਹੀਂ ਜਾਂਦੇ।
ਨਹੀਂ ਐਵੇਂ ਕਿਵੇਂ ਤੇ ਤੇ ਤੋਂ ਬਿਨਾਂ ਵੀ ਕਾਹਦਾ ਨਾ ਨਾ ਦੋਵਾਂ ਨਹੀਂ ਜੇ ਪ- ਉਹ ਆਊਗੀ ਤੇ ਤੂੰ ਲੈ ਕੇ ਆਏਂਗਾ ਗੱਡੀ ਤੇ ਉਹ ਵਿਚਾਰੀ ਆਊਗੀ।
ਲੈ।
ਨਹੀਂ ਨਹੀਂ ਉਹਨੇ ਤਾਂ ਲੈ- ਉਹ ਉਹ- ਉਹਦਾ ਭਰਾ ਹੈਗਾ ਉਹਦੀ ਮਾਤਾ ਹੈਗੀ ਆ, ਸਾਰੇ ਕੋਈ ਵੀ ਲਿਆ ਸਕਦਾ ਬਾਪੂ ਸਾਰੇ ਜਣੇ ਹੈਗੇ ਆ ਕੋਈ ਵੀ ਲਿਆ ਸਕਦਾ।
ਪੁੱਤ ਗੱਲ ਸੁਣ ਭਰਜਾਈ ਨੇ ਆਪਦਾ ਰੋਲ ਨਿਭਾਉਣਾ ਤੇ ਭਰਾ ਨੇ ਆਪਦਾ।
ਨਾ ਕੋਈ ਚੱਕਰ ਨਹੀਂ ਪਰਮਾਤਮਾ ਚੜ੍ਹਦੀਆਂ ਕਲਾਂ ਚ ਰੱਖੇ।
ਮੈਨੂੰ ਲੱਗਦਾ ਫਿਰ ਇਹ ਭੱਜੂਗਾ ਜਿਹੜੀਆਂ ਗੱਲਾਂ ਤੋਂ ਪਤਾ ਲੱਗਣ ਡਿਆ।
ਕੋਈ ਕਿੱਥੇ ਆਂਦਾ ਮਾਤਾ ਮਾਤਾ ਉਹ ਮਾਤਾ ਤਾਂ ਇਹਨੇ ਇਹਨੇ ਹਾਂ ਕੀਤੀ ਆ ਕਿਤੇ ਪਾਸੇ ਲੱਗਿਆ।
ਹਾਂ ਨਹੀਂ।
ਇਹ ਮੈਂ ਤਾਂ ਕਢਾ ਛੱਡੀਆਂ ਨਾ ਕਦੇ।
ਇਹਨੂੰ ਤਾਂ ਅਸੀਂ ਕਿਹਾ ਸੀ ਪਹਿਲਾਂ ਵੀ ਮੈਂ ਪੁੱਛਦਾ ਸੀ। ਮੈਂ ਕਿਹਾ ਭਰਾਵਾ ਜੇ ਕੋਈ ਤੇਰਾ ਕਿਤੇ ਨਾ ਕਿਤੇ ਹੈਗਾ ਸਾਨੂੰ ਪਹਿਲਾਂ ਦੱਸ ਦੇ ਕੋਈ ਗੱਲਬਾਤ।
ਫੇਰ?
ਹੈ ਵੀ ਨਹੀਂ ਕਿਤੇ ਦੱਸਦਾ ਵੀ ਨਹੀਂ ਵੇਖ ਲਾ।
ਅੱਛਾ ਪਰ ਗੱਲ ਇਹ ਨਾ ਜਿਹੜਾ ਵਿੱਚ ਤੁਹਾਨੂੰ ਤੁਸੀਂ ਕਰਾਉਣਾ ਸੀ ਉਹ ਕਿਵੇਂ ਕੋਈ ਹੋਰ ਕਰਾ ਦਿੰਦਾ?
ਹਾਂ। ਜੇ ਮੈਂ ਉਧਰ ਉਧਰ ਮੈਂ ਮਾਨਾ ਜਿੱਦਾਂ ਜਿੱਦਾਂ ਆਪਣੀ ਦੋਨਾਂ ਦੀ ਗੱਲ ਹੋਈ ਆ ਮੇਰੀ ਗੱਲ ਸੁਣੋ।
ਹਾਂ।
ਠੀਕ ਆ? ਤੁ- ਤੁਸੀਂ ਵੀ ਕਹਿੰਦੇ ਚੱਲ ਕੋਈ ਨਹੀਂ ਇਹ ਕਰਦੇ ਆ ਕਰਦੇ ਆ ਕਰਦੇ ਮੈਂ ਕਿਹਾ ਕੋਈ ਨਹੀਂ ਹੁੰਦਾ ਜਿਵੇਂ ਜਿਵੇਂ ਟਾਈਮ ਪੈਂਦਾ ਮੁੜ ਕੇ ਸਾਰੀ ਆਪਾਂ ਤੁਸੀਂ ਕਿਹਾ ਨਹੀਂ ਇਹਨੇ ਮੰਨਣਾ ਨਹੀਂ ਅਜੇ।
ਹਾਂ।
ਮੈਂ ਕਿਹਾ ਤੁਸੀਂ ਗੱਲ ਤਾਂ ਛੇੜੋ ਆਪੇ ਮੰਨ ਜਾਣਾ ਨੇ।
ਹਾਂ। ਹੂੰ ਤਾਂ ਦੀ ਤਾਂ ਤੁਸੀਂ ਤੁਹਾਡਾ ਨਾਮ ਵਿਚੋਲੇ ਦਾ ਰੱਖਿਆ ਵੀ ਤੇ ਮਨਾਇਆ ਵੀ ਤੁਸੀਂ ਤੇ ਕੀਤਾ ਵੀ ਤੁਸੀਂ ਆ।
ਚਲੋ ਮਾਂ ਕੋਈ ਚੱਕਰ ਨਹੀਂ ਤੇ ਮੈਂ ਆਉਣਾ ਫਿਰ ਮਿਲਦੇ ਆ।
ਹਾਂ।
ਬਾਕੀ ਆ ਜਾਓ ਘਰੇ ਫਿਰ ਕਰੀਏ ਸਲਾਹ ਸਾਰੀ।
ਹੈ ਸੁਖਰਾਜ?
ਹਾਂਜੀ ਮੈਮ
ਮੈਨੂੰ ਤੇਰੀਆਂ ਗੱਲਾਂ ਤੋਂ ਐਂ ਲੱਗਦਾ ਜਿਵੇਂ ਅਹ, ਸੁਮਨ ਨੂੰ ਛੱਡ ਕੇ ਤੇ ਤੂੰ ਉਡਾਰੀ ਮਾਰਨੀ ਆ।
ਨਹੀਂ ਨਹੀਂ ਮੈਂ ਕਿਤੇ ਨਹੀਂ ਜਾਂਦਾ ਮੈਂ ਕਿੱਥੇ ਜਾਣਾ?
ਅੱਛਾ ਕਹਿਣ ਦਾ ਹੈ ਨਾ ਵੀ ਚਲ ਕੋਈ ਨਹੀਂ ਭਾਬੀ ਹੈਗੀ ਆ ਮੈਂ।
ਉਹ ਨਹੀਂ ਨਹੀਂ ਉਹਦਾ ਉਹਦਾ ਊਂ ਜੇ ਉਹ ਉਹਦਾ ਪੰਜ ਚਾਰ ਦਿਨ ਲਈ ਜਾਣਾ ਹੋਊਗਾ ਵਿੱਚੋਂ ਇੱਕ ਅੱਧੇ ਦਿਨ ਜਾਣਾ ਉਹਦਾ ਹਾਂ।
ਪਰ ਮੈਨੂੰ ਨਹੀਂ ਪਤਾ ਤੂੰ ਵਿਆਹ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਜਨਵਰੀ ਉਹਦਾ ਜਨਵਰੀ 'ਚ ਹੀ ਜਾਣਾ ਮੈਂ ਕਿਹੜਾ ਮੈਂ
ਹਾਂ ਚਲੋ ਠੀਕ ਆ ਫਿਰ ਤਾਂ ਕੋਈ ਨਹੀਂ ਫਿਰ ਮਹੀਨੇ ਬਾਅਦ ਵਾਪਸ ਆ ਹੀ ਜਾਏਗਾ।
ਨਾ ਨਾ ਪੰਜਾਂ ਦਿਨਾਂ ਚ ਛੇਆਂ ਦਿਨਾਂ ਚ ਮਹੀਨੇ ਮੂਹਨੇ ਵਾਲਾ ਕੰਮ ਨਹੀਂ ਹੈਗਾ ਮੇਰਾ।
ਚੱਲ ਠੀਕ ਚਲੋ ਫਿਰ ਵਧੀਆ ਵਾ।
ਇਹ ਮੋਗਾ ਆਸਟ੍ਰੇਲੀਆ ਬਣਾਇਆ ਬਾਈ ਨੇ।
ਹਾਂ ਉੱਤੇ ਉਹਦੇ ਸਿਰ ਤੇ ਵਿਆਹ ਹੋਵੇ ਤੇ ਮੈਂ ਬਾਹਰ ਥੋੜੀ ਤੁਰਿਆ ਫਿਰੂੰਗਾ।
ਹਾਂ। ਮੈਂ ਤਾਂ ਦੀ ਕਹਿਣਾ ਇਹ ਨਾ ਵੀ ਅਸੀਂ ਉੱਥੇ ਫੋਨ ਬਾਅਦ ਚ ਫੋਨ ਨਾ ਹਾਂ।
ਮਾਂ ਦਾ ਵਿਆਹ ਹੋਣਾ ਕੋਈ ਨਾ ਕੋਈ।
ਤੇ ਭਾਬੀ ਕਰੇ ਮੁੰਡੇ ਦੀ ਕਵੇ ਵੀ ਕੋਈ ਨਹੀਂ ਤੇਰੇ ਬਾਈ ਨੂੰ ਆਲੇ ਤੇ ਤਾਂ ਬਾਈ ਵਿਆਹ ਤੋਂ ਬਾਅਦ ਆਣ ਕੇ ਦਰਸ਼ਨ ਦੇਵੇ ਸਾਨੂੰ।
ਹਮ। ਨਹੀਂ ਕੋਈ ਚੱਕਰ ਨਹੀਂ ਬਾਈ ਤਾਂ ਬ- ਬਾਈ ਦਰਸ਼ਨ ਦੇਣ ਤੇ ਮੈਂ ਉਦੋਂ ਵੀ ਹੋ ਕੇ ਗਿਆ ਅੱਗੇ ਨਾਲ ਵੀ ਚੱਲ ਗੱਲਬਾਤ ਕਰਦੇ ਆ।
ਹੂੰ। ਨਹੀਂ ਨਹੀਂ ਹਾਂ।
ਉਦੋਂ ਇਹਦਾ ਮੂੰਹ ਵਿੰਗਾ ਸੀ ਵੀ ਚੱਲ ਹਾਂ ਵੀ ਮੇਰੇ ਨਾਲ ਧੱਕਾ ਕਰ ਰਹੇ ਆ ਵੀ ਵਿਆਹ ਨੂੰ ਛੇਤੀ ਕਰ ਰਹੇ ਆ।
ਹੂੰ।
ਤੇ ਹੁਣ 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 ਇਹਨੂੰ ਮਤਲਬ ਮਤਲਬ ਹੁਣ ਵੇਖ ਲਾ ਤੇ ਦੂਜਾ ਹੁਣ ਆਪਾਂ ਨੂੰ ਪੁੱਛ ਕਰਨ ਲੱਗ ਪਿਆ ਵੀ ਤੁਸੀਂ ਕਰੋ।
ਮੈਂ ਤਾਂ ਕਿਹਾ ਵਾ ਪੁੱਤ ਵਿਆਹ ਦੀ ਉਮਰ ਆ ਹੁਣ ਕਰ ਲੈ ਬਾਅਦ ਚ ਨਹੀਂ ਬਾਅਦ ਚ ਤੂੰ ਬਾਈ ਮਗਰ ਫਿਰਨਾ ਹੁਣ ਬਾਈ ਤੇਰੇ ਮਗਰ ਫਿਰਦਾ।
ਬਾਈ ਨਹੀਂ ਤੇ ਉਹ ਉਦੋਂ ਵੀ ਮੈਂ ਬੈਠੇ ਨੇ ਇਹੀ ਗੱਲ ਕਹੀ ਸੀ ਮਾਤਾ ਤੁਹਾਡੇ ਕੋਲੇ ਵੀ ਵੀ ਕੇਰਾਂ ਗੱਲ ਤੋਰੋ ਤੁਸੀਂ ਆਪੇ ਕਹਾਣੀ ਸੈੱਟ ਪੈਣੀ ਬੇਬੇ ਨੇ ਵੀ ਕਿਹਾ ਬੇਬੇ ਕਹਿੰਦੀ ਕੋਈ ਚੱਕਰ ਨਹੀਂ ਸੁਖਰਾਜ ਇਹ ਕੇਰਾਂ ਹੁੰਦਾ ਮਾੜਾ ਮੋਟਾ ਉੱਤੋਂ ਉੱਤੋਂ ਨਾ ਕਰਦਾ ਇਹ ਇਹਦੇ ਦਿਲ 'ਚ ਲੱਡੂ ਹੀ ਫੁੱਟਦੇ ਆ।
ਹੂੰ। ਹਾਂ ਹਾਂ ਹਾਂ।
ਇਹ ਲੈ ਵੇਖੀ ਲੈ ਲੈ।
ਆ ਤੇ ਹੁਣ ਜ਼ਿਆਦਾ ਫੁੱਟ ਕੇ ਭੁੱਲ ਹੀ ਗਿਆ।
ਹਾਂ ਇਹ ਤਾਂ ਇਹ ਇਹਦਾ ਇਹ ਆ ਵੀ ਤਿੰਨ ਮਹੀਨੇ ਕਾਹਦੋਂ ਪਾਏ ਵੀਹਾਂ ਦਿਨਾਂ 'ਚ ਕਰੋ ਧੁੰਦ 'ਚ ਕਰੋ ਇਹਦਾ ਵਿਆਹ।
ਹਾਂ ਹੁਣ ਲੱਡੂ ਸੁਖਰਾਜ ਭੁਰ ਗਿਆ ਸਾਰਾ ਹੀ ਹੁਣ ਆ ਜਾ ਤੂੰ।
ਹਾਂ ਇਹ ਕਹਿੰਦਾ ਵੀ ਕਾਰ ਕਾਰ ਇਹ ਬਣਾ ਲਈ ਧੁੰਦ 'ਚ ਦਿਸੇ ਨਾ ਕੱਲੀ ਮੇਰੀ ਗੱਡੀ ਦਿਸੇ ਕੈਮਰਾ ਹੋਰ ਗੱਡੀਆਂ ਨਾ ਕਿਸੇ ਨੂੰ ਮਗਰ ਲੈ ਬੰਨੇ
ਹਾਂ। ਨਾ ਨਾ ਇਹਦੇ ਆਪਾਂ ਪਿੱਛੇ ਲਾਵਾਂਗੇ ਆਪਾਂ ਅੱਗੇ ਜਾਵਾਂਗੇ।
ਹਾਂ ਕੋਈ ਸਾਡੇ ਬਿਨਾਂ ਤਾਂ ਤੁਰ ਨਹੀਂ ਸਕਦਾ ਇਹ।
ਨਾ ਬਿਲਕੁਲ ਹੀ ਨਹੀਂ ਤੇ।
ਤਾਂ ਚਲੋ ਕੋਈ ਨਹੀਂ ਮਾਤਾ ਫਿਰ ਮੈਂ ਆਉਣਾ।
ਹੂੰ ਚਲੋ ਠੀਕ ਆ ਪੁੱਤ ਫਿਰ। ਹਾਂ ਆ ਜਾ ਫਿਰ ਆ ਜਾ।
ਆ ਜਾਓ ਤੁਸੀਂ।
ਓਕੇ।
ਠੀਕ ਆ ਓਕੇ ਓਕੇ।
ਲੈ ਆਈ। ਹਾਂ ਹਰ
ਲੈ ਬਈ ਹੁਣ ਇੱਧਰ ਪ੍ਰੈਸ਼ਰ ਪਾਇਆ ਹੀ ਆਉਂਦਾ ਵਿਚੋਲਾ ਵੀ ਆਉਂਦਾ ਫਿਰ ਉਹ ਵੀ ਨਹੀਂ ਆਉਂਦਾਗਾ। ਪੂਰਾ ਮਿੰਤਾ ਕਰਾਉਣ ਦਿਆ ਹੁਣ।
ਵਿਚੋਲਾ ਸਾਡਾ। ਹੁਣ ਵਿਚੋਲਾ ਪੂਰਾ ਫਿਰ ਅਸੀਂ ਵਿਚੋਲੇ ਮਿੰਤਾ ਕਰਾਈਆਂ ਵਾ।
ਮਿੰਤਾ ਕਰਾਉਂਦਾ।
ਵਿਚੋਲੇ ਲਈ ਮੰਨਦੇ ਨਹੀਂ ਗੇ।
ਉਹ ਕਹਿੰਦਾ।